ਛਾਲਾਂ ਲੇਬਰ ਦੇ ਸਿਰ ਤੇ ਵੱਜਦੀਆਂ।
ਘੁਮਾ ਕੇ ਤੋੜ।
ਚੱਲ।
ਚੱਲ ਗੋਲੇ।
ਠੀਕ ਹੈ, ਇਹ ਕੀ ਸਿਸਟਮ ਕੀਤਾ?
ਇਹ ਯਾਰ ਥੱਲੇ ਨਵਾਂ ਕਾਗਜ਼ ਪਾ ਕੇ ਉੱਤੇ ਇੰਨੀ ਇੰਨੀ ਮਿੱਟੀ ਚੜਾਤੀ ਏ, ਚਾਰ ਚਾਰ ਇੰਚ, ਵੀ ਐ ਵੀ ਟਾਇਟ ਰਹੂਗਾ।
ਤੇ ਮਿੱਟ ਚਾੜਿਆ ਆ। ਠੀਕ ਆ। ਠੀਕ ਆ।
ਹੁਣ ਇਹ ਪੁਰਾਣਾ ਕਾਗਜ਼ ਆਪਾਂ ਹਰ ਸਾਲ ਚਾਰ ਪਾਉਣੇ ਆ, ਇਹ ਉੱਤੇ ਕਾਗਜ਼ ਪਾਤਾ ਫਿਰ ਮਿੱਟੀ ਨਹੀਂ ਰੁੜਦੀ।
ਹਾਂ। ਮਿੱਟੀ ਨਹੀਂ ਰੋੜਦੀ। ਹਾਂ, ਥੱਲੜੀ ਵੀ ਤੇ
ਹਾਂ, ਤੇ ਨਾਲੇ ਲਾਉਣੀ ਬਾਅਦ ਚ ਸੌਖੀ ਆ ਸੁੱਕੀ ਮਿੱਟੀ, ਕਈ ਲਿਪਦੇ ਵੀ ਏ।
ਹਾਂ, ਥੱਲੜੀ। ਹਾਂ,
ਬਸ ਇਹਨੂੰ ਚਾਰੇ ਪਾਸੇ ਬੰਦ ਕਰ ਦਾਂਗੇ, ਬਸ ਇਹਨੂੰ ਕੁਛ ਨਹੀਂ ਉੱਤੇ ਕੁਛ ਨਹੀਂ, ਮਿੱਟੀ ਨਹੀਂ ਪਾਉਣੀ, ਨਾ ਕੋਈ ਉੱਤੇ ਕੁਛ ਰੱਖਣਾ।
ਲਿਪਣ ਵਾਲਾ ਕੰਮ ਵੀ ਵਧੀਆ।
ਸਾਈਡਾਂ ਤੋਂ ਇਹਨੂੰ ਆਪਾਂ ਨੱਪਤਾ, ਉੱਤੇ ਤਾਂ ਮਾੜੀ ਮੋਟੀ ਬਸ ਐਵੇਂ ਨਾਂ ਦੀ ਪਾਉਣੀ ਏ।
ਠੀਕ ਹੈ। ਦੇਖੋ ਵੀਰ ਜੀ, ਆਪਾਂ ਇੱਕ ਖੱਤੇ ਦਾ ਚਾਰ ਆਪਾਂ ਪਾ ਵੀ ਲਿਆ ਹੈ।
ਇਹ ਸਰੋਂ ਵਾਲੀ ਮੱਕੀ ਸੀ, ਇੱਥੇ ਆਪਾਂ ਸਰੋਂ ਬੀਜੀ ਹੋਈ ਸੀਗੀ, ਤੇ ਇਹਦਾ ਇਹ ਫਾਇਦਾ ਹੈ ਵੀ ਇਹਨੂੰ ਆਪਾਂ ਦੋਵੇਂ ਹੀ ਕੰਮ ਰੱਖ ਸਕਦੇ ਹਾਂ, ਪਕਾਵੀਂ 'ਚ ਵੀ ਕੰਮ ਲੈ ਸਕਦੇ ਹਾਂ ਤੇ ਅਚਾਰ ਦਾ ਵੀ ਕੰਮ ਆ ਜਾਂਦਾ।
ਅੱਛਾ। ਅੱਛਾ।
ਥੋੜਾ ਜਿਹਾ ਲੇਬਰ ਦੀ ਕੋਸਟ ਹੈਗੀ ਇਹਦੇ ਵਿੱਚ। ਆਪਾਂ ਤੀਹ ਕੁ ਪਰਸੈਂਟ ਛੱਲੀਆਂ ਛੱਡ ਲਈਆਂ ਸੀ, ਬਾਕੀ ਆਪਾਂ ਛੱਲੀ ਤੜਾ ਲਈ ਸੀ ਲੇਬਰ ਲਾ ਕੇ।
ਅੱਛਾ, ਫਾਇਦੇ ਦੋ ਹੋ ਗਏ।
ਤੇ ਉਹ ਤੁਸੀਂ ਅੱਗੇ ਵੀਡੀਓ 'ਚ ਦੇਖੋਗੇ ਵੀ ਛੱਲੀਆਂ ਤੋੜੀਆਂ, ਅਚਾਰ ਪਾਇਆ।
ਹਾਂ।
ਤੇ ਉਹ ਅੱਗੇ ਸਾਹਮਣੇ ਆਪਣੀ ਜਿਹੜੀ ਮੱਕੀ ਏ, ਉਹ ਆਪਾਂ ਕਣਕ ਵਾਲੇ ਥਾਂ ਖੜੀ ਏ, ਡੇਢ ਕਿੱਲਾ।
ਹਾਂ। ਅੱਛਾ। ਅੱਛਾ।
ਉਹ ਆਪਾਂ ਅੱਜ ਤੋਂ ਦਸਾਂ ਬਾਰਾਂ ਦਿਨਾਂ ਨੂੰ ਆਪਣੀ ਤਿਆਰ ਹੋ ਜੂਗੀ। ਉਹਦੇ 'ਚੋਂ ਆਪਾਂ ਇੱਕ ਵੀ ਛੱਲੀ ਨਹੀਂ ਤੋੜਨੀ, ਉਹ ਆਪਾਂ ਸਾਰਾ ਸਾਲਮ ਚਾਰ ਪਾ ਹਾਂ।
ਉਹ ਉਵੇਂ ਚਾਰ ਚ ਪਾ ਦੇਣੀ ਹੈ। ਇਹਦੇ ਦੋ ਫਾਇਦੇ ਹੋ ਗਏ, ਇੱਕ ਤਾਂ ਆਪਾਂ ਕਣਕ ਚੋਂ ਨਿਕਲ ਕੇ ਸਰੋਂ ਬੀਜ ਲਈ, ਸਰੋਂ ਦਾ ਫਾਇਦਾ।
ਹਾਂ ਬਿਲਕੁਲ, ਉਹ ਕਣਕ ਦਾ ਜਿਹੜਾ ਜਿੰਨਾ ਕੁ ਆਪਾਂ ਨੂੰ ਕਣਕ ਚੋਂ ਪ੍ਰੋਫਿਟ ਆਉਣਾ ਸੀ, ਉਹਨਾਂ ਕੁ ਆਪਾਂ ਨੂੰ ਸਰੋਂ ਚੋਂ ਵਧੀਆ ਬਚ ਗਿਆ। ਆਹ ਆਪਾਂ ਨੂੰ ਇੱਕ ਐਡਵਾਂਸ ਹੋ ਗਿਆ ਵੀ ਆਪਾਂ ਫੀਡ ਵਾਸਤੇ ਆਪਣੀ ਮੱਕੀ ਵੀ ਹੋ ਗਈ ਤੇ ਚਾ ਸਾਈਲੇਜ ਵੀ ਹੋ ਗਿਆ।
ਤੇ ਸਾਈਲੇਜ ਹੋ ਗਿਆ, ਨਾਲੇ ਚਾਰ ਘਰਾਂ ਨੂੰ ਮੱਕੀ ਦੇਾਂਗੇ, ਇਹ ਬੋਨਸ ਹੈ ਪਲੱਸ।
ਹਾਂ ਹਾਂ ਬਿਲਕੁਲ ਬਿਲਕੁਲ। ਹਾਂ, ਪਿਛਲੀ ਵਾਰੀ ਆਪਣੀ ਕਿੱਲੇ ਦੇ ਵਿੱਚੋਂ ਵੀ ਜਾਣੀ ਕਿ ਆਪਾਂ ਤੀਹ ਪਰਸੈਂਟ ਛੱਲੀ ਤੋੜੀ ਸੀਗੀ ਤੇ ਆਪਣੀ ਤੀਹ ਪੈਂਤੀ ਕੁਆਂਟਲ ਮੱਕੀ ਹੋ ਗਈ ਸੀ, ਬਾਕੀ ਆਪਾਂ ਚਾਰ ਵੀ ਪਾ ਲਿਆ।
ਅੱਛਾ, ਇੱਕ ਸਾਦਾ ਕਿ ਅਸੀਂ ਇਹਦੇ ਤੋਂ ਛੱਲੀ ਪਹਿਲਾਂ ਹੀ ਤੋੜ ਲਈ ਤੇ ਚਾਰ ਪਾ ਲਿਆ ਥਾਂ ਤੇ, ਜਿੰਨਾ ਵਿੱਚੋਂ ਹਨਾ ਛੱਲੀ ਅਸੀਂ ਕੱਢ ਲਈ ਸਾਰੀ। ਤੇ ਛੱਲੀ ਆਪਣੀ ਤੁਸੀਂ ਹਿਸਾਬ ਲਾ ਲਓ, ਇਹ ਸਰੋਂ ਵਾਲੀ ਥਾਂ ਸੀ, ਇੱਕ ਤਾਂ ਛੱਲੀ ਸਹੀ ਮੌਸਮ ਦੇ ਹਿਸਾਬ ਨਾਲ ਬਹੁਤ ਸੋਹਣੀ ਪੱਕ ਗਈ, ਬਹੁਤ ਸੋਹਣਾ ਦਾਣਾ ਬਣ ਗਿਆ। ਤੇ ਬਾਕੀ ਇਹ ਕੋਈ ਆਪਣੀ ਵੀਡੀਓ ਵੇਖ ਕੇ ਕੋਈ ਵੱਡੀ ਛਾਲ ਨਾ ਮਾਰ ਲਿਓ, ਇਹ ਛਾਲਾਂ ਲੇਬਰ ਦੇ ਸਿਰ ਤੇ ਨੇ। ਜੇ ਲੇਬਰ ਹੈਗੀ ਏ ਤੇ ਕੰਮ ਪੂਰਾ ਓਕੇ। ਕਿਉਂ ਸਰਪੰਚਾ?
ਹਾਂ, ਇਹ ਛਾਲਾਂ ਲੇਬਰ ਦੇ ਸਿਰ ਤੇ ਵੱਜਦੀਆਂ ਵੀ ਕੱਲ ਨੂੰ ਕੋਈ ਬੰਦਾ ਦਸ ਵੀਹ ਕਿੱਲੇ ਸਰੋਂ ਲਾ ਲੇ, ਸਰੋਂ ਵੀ ਲੇਬਰ ਦੇ ਸਿਰ ਤੇ।